ਥਾਣਾ ਮੁਖੀ ਸਾਹਿਬਾ ਮੈਡਮ ਜਗਿੰਦਰ ਕੌਰ ਜੀ ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਆਪਦੀਆਂ ਸੇਵਾਵਾਂ ਬੜੀ ਇਮਾਨਦਾਰੀ ਵਫਾਦਾਰੀ ਨਾਲ ਔਰ ਨ ਤੜਕ ਹੋ ਕੇ ਨਿਭਾ ਰਹੇ ਨੇ ਸੋ ਅਸੀਂ ਜਦੋਂ ਵੀ ਇਹਨਾਂ ਨੂੰ ਕਿਤੇ ਕਾਲ ਕੀਤੀ ਐਮਰਜੈਂਸੀ ਕੋਈ ਚੋਰੀ ਦਾ ਮਸਲਾ ਜਾਂ ਕੋਈ ਲੜਾਈ ਦਾ ਮਸਲਾ ਜਾਂ ਕੋਈ ਹੋਰ ਕੋਈ ਵੀ ਮਸਲਾ ਅਸੀਂ ਜਦੋਂ ਵੀ ਕਾਲ ਕੀਤੀ ਆ ਤਾਂ ਮੇਰੇ ਖਿਆਲ ਚ ਇਹਨਾਂ ਨੇ 5 ਸਾਲ 10 ਮਿੰਟ ਤੋਂ ਵੱਧ ਜਿਹੜਾ ਨਹੀਂ ਟਾਈਮ ਲਾਇਆ ਨਹੀਂਗਾ ਉਹਨੂੰ ਸੋਲਵ ਕਰਨ ਤੇ ਉਹਦੀਆਂ ਉਦਾਹਰਣਾਂ ਬਹੁਤ ਸਾਰੀਆਂ ਨੇ ਜਿਵੇਂ ਕਿ ਇੱਕ ਮੈਂ ਉਦਾਹਰਣ ਤੁਹਾਨੂੰ ਦੇ ਸਕਦਾ ਜਿਵੇਂ ਕਿ ਸਭ ਤੋਂ ਵੱਡਾ ਮੁੱਦਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੀਗਾ ਇੱਥੇ ਨਾਲ ਪਿੰਡ ਆ ਉਹ ਸਾਡੇ ਪੱਤਰਕਾਰ ਵੀਰ ਨੇ ਸਾਡੇ ਧਿਆਨ ਚ ਲਿਆਂਦਾ ਕਾਫੀ ਉਹ ਰਾਏ ਕਰਕੇ ਮੈਡਮ ਨੂੰ ਕਾਲ ਕੀਤੀ ਤਾਂ ਅੱਧੇ ਘੰਟੇ ਦੇ ਵਿੱਚ ਉਹ ਸਾਰਾ ਜਿਹੜਾ ਮਸਲਾ ਸੀਗਾ ਉਹ ਮੈਡਮ ਨੇ ਸੋਲਵ ਕਰ ਦਿੱਤਾ ਤੁਸੀਂ ਇਹ ਸੋਚੋ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜੇਗਰ ਮੁੱਦਾ ਉਹ ਕਿਤੇ ਭੱਜ ਜਾਂਦਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਪਾਂ ਨੂੰ ਪਤਾ ਹੀ ਆਪਣੇ ਕਿੰਨੇ ਸਤਿਕਾਰਯੋਗ ਵੀਰ ਨੇ ਜਿਹੜੇ ਮਨਾਂ ਨੂੰ ਫੇਸ ਪਹੁੰਚਦੀ ਹੈ ਤਾਂ ਉਹ ਇੱਕ ਬਹੁਤ ਵੱਡਾ ਇਨਸੀਡੈਂਟ ਹੋਣਾ ਸੀਗਾ ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਰਉਂਦੇ ਮੈਡਮ ਆਏ ਆ ਚੋਰੀਆਂ ਵਾਲੇ ਪਾਸੇ ਵੀ ਤੁਸੀਂ ਦਿੱਲੀ ਨਿਊਜ਼ ਦੇਖਦੇ ਹੋ ਔਰ ਜਿੰਨਾ ਵੀ ਇਹ ਕਰ ਰਹੇ ਆ ਸਾਡੇ ਮੁਤਾਬਕ ਜਿੰਨਾ ਅਸੀਂ ਦੇਖ ਰਹੇ ਆ ਹਾਲ ਦੀ ਘੜੀ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਇਸ ਕਰਕੇ ਅਸੀਂ ਪ੍ਰੈਸ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਵੀ ਇਹ ਕੱਲੇ ਮੈਡਮ ਹੀ ਨਹੀਂ ਜਿਹੜੇ ਹੋਰ ਵੀ ਫੀਲਡ ਦੇ ਵਿੱਚ ਕੋਈ ਅਧਿਕਾਰੀ ਹੋਵੇ ਅਸੀਂ ਇਹ ਹੁਣ ਆਪਦੀ ਪੂਰੀ ਨਿਗ੍ਹਾ ਰੱਖਾਂਗੇ ਜਿਹੜਾ ਵੀ ਕੋਈ ਚੰਗੇ ਕੰਮ ਕਰਦਾ ਸਮਾਜ ਸੇਵੀ ਤੌਰ ਤੇ ਵਿਚਰਦਾ ਵਧੀਆ ਕੰਮ ਕਰਦਾ ਉਹਨਾਂ ਨੂੰ ਅਸੀਂ ਸਪੈਸ਼ਲ ਤੌਰ ਤੇ ਸਨਮਾਨਤ ਅੱਗੇ ਤੋਂ ਵੀ ਕਰਿਆ ਕਰਾਂਗੇ ਸੋ ਮੇਰੀ ਇੱਥੋਂ ਜਿਹੜਾ ਹੋਰ ਵੀ ਸਟਾਫ ਆ ਉਹਨ ਕਿ ਖਰਬੂਜੇ ਨੂੰ ਦੇਖ ਕੇ ਕਹਿੰਦੇ ਖਰਬੂਜਾ ਰੰਗ ਫੜਦਾ ਸੋ ਸਾਡੀ ਬੇਨਤੀ ਹੈ ਕਿ ਮੈਦਨ ਨੂੰ ਦੇਖ ਕੇ ਸਾਰੇ ਜਿਹੜੇ ਕੋਈ ਨਾ ਕੋਈ ਉਪਰਾਲਾ ਵਧੀਆ ਕਰਦੇ ਰਹਿਣ ਤਾਂ ਕਿ ਅਸੀਂ ਵੀ ਆਪਦੇ ਸਾਡਾ ਵੀ ਹੌਸਲਾ ਵਧੇ ਅਸੀਂ ਵੀ ਅੱਗੇ ਤੋਂ ਸਾਰਿਆਂ ਨੂੰ ਜਿਹੜਾ ਸਨਮਾਨਤ ਕਰਦੇ ਲਈਏ ਧੰਨਵਾਦ ਤਾਂ ਅੰਦੇ ਤੁਹਾਡੇ ਵੱਲੋਂ ਮੈਦਨ ਜਿਹੜਾ ਸਨਮਾਨ ਦਿੱਤਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਪੱਤਰਕਾਰ ਸਾਥੀਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਛੋਟੇ ਸੱਦੇ ਤੇ ਇੱਕ ਬਹੁਤ ਵੱਡਾ ਜਿ ਇੱਕ ਕੰਮ ਕੀਤਾ ਸਾਰਿਆਂ ਰਲ ਕੇ ਅਸੀਂ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਮੈਡਮ ਜੁਗਿੰਦਰ ਕੌਰ ਜਿਹੜੇ ਥਾਣਾ ਮੁਖੀ ਸਾਧਕ ਨੇ ਬਹੁਤ ਥੋੜੇ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਕਿ ਸਾਡਾ ਮਨ ਜਿਹੜਾ ਬਹੁਤ ਜ਼ਿਆਦਾ ਖੁਸ਼ ਹੈਗਾ ਇਹ ਕੰਮ ਦੇਖ ਕੇ ਤੇ ਸਾਡਾ ਜਿਹੜਾ ਸਾਧਕ ਇਲਾਕਾ ਉਹ ਬਹੁਤ ਸੇਫ ਮਹਿਸੂਸ ਕਰ ਰਿਹਾ ਹੈ ਬਹੁਤ ਜ਼ਿਆਦਾ ਚੋਰੀਆਂ ਤੋਂ ਨਿਜਾਗਤ ਮਿਲੀ ਹੈ ਚੋਰਾਂ ਤੋਂ ਨਿਜਾਗਤ ਮਿਲੀ ਹੈ ਤੇ ਸਾਨੂੰ ਪੂਰਾ ਮਾਣ ਆ ਇਹਨਾਂ ਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਹੋ ਜੇ ਕੰਮ ਕਰਦੇ ਰਹਿਣਗੇ ਕਿ ਅਸੀਂ ਨਾ ਧੰਨਵਾਦ ਕਰਦੇ ਆ ਅੱਜ ਅਸੀਂ ਖੁਸ਼ੀ ਮਹਿਸੂਸ ਕਰਦੇ ਆ ਕਿ ਅਸੀਂ ਇਹਨਾਂ ਨੂੰ ਸਨਮਾਨਤ ਕੀਤਾ ਤੇ ਮੈਂ ਇੱਕ ਹੋਰ ਵੀ ਬੇਨਤੀ ਕਰਦਾ ਜਿਹੜੇ ਲੋਕ ਧੀਆਂ ਨੂੰ ਕੁੱਖਾਂ ਚ ਮਾਰਦੇ ਆ ਪੁੱਤਰਾਂ ਦੀਆਂ ਲਾਲਸਾਂ ਪਿੱਛੇ ਉਹ ਇਹੋ ਜੇ ਜਿਹੜੇ ਉੱਚ ਅਫਸਰ ਨੇ ਇਹਨਾਂ ਤੋਂ ਸਹਿਦ ਲੈਣੀ ਚਾਹੀਦੀ ਹੈ ਕਿ ਉਹ ਆਪਣੀਆਂ ਧੀਆਂ ਨੂੰ ਮਾਰਨਾ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਹੋ ਕੇ ਉਹ ਵੀ ਇੱਕ ਸਮਾਜ ਨੂੰ ਚੰਗੀ ਸਹਿਦ ਦੇ ਸਕਦੇ ਨੇ ਮਿਹਰਬਾਨੀ ਥੈਂਕ ਯੂ ਅ ਅ ਜਿਹੜਾ ਆਪਣਾ ਪ੍ਰੈਸ ਐਸੋਸੀਏਸ਼ਨ 사ਦਕ ਵੱਲੋਂ ਮੇਰੇ ਵੀਰਾਂ ਵੱਲੋਂ ਜਿਹੜਾ ਮੈਨੂੰ ਸਨਮਾਨਿਤ ਕੀਤਾ ਗਿਆ ਤੇ ਅੱਗੇ ਵੀ ਮੈਂ ਆਪਣੀ ਪਬਲਿਕ 사ਦਕ ਦੀ ਪਬਲਿਕਲੀ 24 ਘੰਟੇ ਹਾਜ਼ਰ ਹਾਂ ਪਹਿਲਾ ਹੀ ਬਾਬਾ ਫ੍ਰੀਜੀ ਦੀ ਕਿਰਪਾ ਰਹੀ ਹੈ ਵੀ ਕਿਤੇ ਵੀ ਕੋਈ ਇਨਸੀਡੈਂਟ ਹੋ ਜੇ ਤਾਂ ਮੈਂ 5 ਮਿੰਟ ਦੇ ਵਿੱਚ ਪਹੁੰਚ ਜਾਈ ਨੀ ਤੇ ਅੱਗੇ ਤੋਂ ਵੀ ਆ ਮੇਰੀ ਕੋਸ਼ਿਸ਼ ਇਹ ਹੈ ਵੀ ਜੇ ਐਨੀ ਟਾਈਮ ਕੋਈ ਵੀ ਸਮੱਸਿਆ ਆਉਂਦੀ ਹੈ ਮੈਨੂੰ ਇਮੀਡੀਏਟ